ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਹੋ ਤੁਸੀਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ Punjab ਦੇ ਸਿਆਸਤ ਦੀਆਂ ਮੁੱਖ ਸੁਰਖੀਆਂ ਤੇ ਪੜਤਾਲ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ।
ਜੀ ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ Punjab ਡੈਮੋਕ੍ਰੈਟਿਕ ਅਲਾਇੰਸ ਦੀ। ਸਰ, ਕਦੋਂ ਮੀਟਿੰਗ ਹੋਣ ਜਾ ਰਹੀ ਹੈ, ਕੀ ਸਰੂਪ ਹੋਵੇਗਾ ਇਹਦਾ, ਕਿਹੜੇ-ਕਿਹੜੇ ਧੜੇ ਸ਼ਾਮਲ ਹੋ ਸਕਦੇ ਨੇ?
ਦੇਖੋ, ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਇਹਦੀ ਬੈਠਕ ਹੋਣੀ ਹੈ। ਹਜੇ ਪੂਰਾ ਪਤਾ ਤੇ ਸਮਾਂ ਜਿਹੜਾ ਮੀਟਿੰਗ ਦਾ ਉਹ ਤਾਂ ਨਹੀਂ ਦੱਸਿਆ ਗਿਆ, ਪਰ ਜਿਹੜਾ ਡੈਮੋਕ੍ਰੈਟਿਕ ਅਲਾਇੰਸ ਹੈ ਇਹ ਪਟਿਆਲੇ ਦੇ ਵਿੱਚ ਗਠਨ ਕੀਤਾ ਗਿਆ ਸੀ। ਸਾਨੂੰ ਪਤਾ ਹੈ 8 ਦਸੰਬਰ ਤੋਂ ਜਦੋਂ ਇਨਸਾਫ ਮਾਰਚ Sukhpal Khaira, ਸਿਮਰਜੀਤ Bains, ਡਾਕਟਰ ਧਰਮਵੀਰ ਗਾਂਧੀ ਨੇ ਕੱਢਿਆ ਤੇ ਇਹਨਾਂ ਨੇ 16 ਦਸੰਬਰ ਨੂੰ ਪਟਿਆਲੇ 'ਚ ਰੈਲੀ ਕੀਤੀ ਸੀ, ਜਿੱਥੇ Punjab ਦੇ ਡੈਮੋਕ੍ਰੈਟਿਕ ਅਲਾਇੰਸ ਦਾ ਇਹਨਾਂ ਨੇ ਐਲਾਨ ਕੀਤਾ ਸੀ। ਭਾਵ ਇਹਨਾਂ ਨੇ ਕਿਹਾ ਸੀ ਕਿ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ 'ਚ ਰਹਿਣਗੇ ਪਰ ਇਸ ਅਲਾਇੰਸ 'ਚ ਆਉਣਗੇ। ਲੋਕ ਇਨਸਾਫ ਪਾਰਟੀ, ਸਿਮਰਜੀਤ Bains, ਉਹ ਇਹਦੇ 'ਚ ਸ਼ਾਮਲ ਹੋਣਗੇ। ਡਾਕਟਰ ਧਰਮਵੀਰ ਗਾਂਧੀ ਦਾ ਜਿਹੜਾ ਗੈਰ ਸਿਆਸੀ ਦਲ ਹੈ ਉਹ ਇਹਦੇ 'ਚ ਸ਼ਾਮਲ ਹੋਏਗਾ। Sukhpal Khaira ਨੇ ਹੁਣ ਤਾਂ ਆਪਣੀ ਪਾਰਟੀ ਬਣਾ ਲਈ, Punjabi ਏਕਤਾ ਪਾਰਟੀ, ਉਹ ਵੀ ਸ਼ਾਮਲ ਹੋਣਗੇ। ਔਰ ਟਕਸਾਲੀ ਅਕਾਲੀ, ਕੱਲ੍ਹ ਹੀ Sukhpal Khaira ਨੇ ਅੰਮ੍ਰਿਤਸਰ ਦੇ ਵਿੱਚ ਬੰਦ ਕਮਰਾ ਬੈਠਕ ਵੀ ਕੀਤੀ ਹੈ। ਰਣਜੀਤ Singh ਬ੍ਰਹਮਪੁਰਾ ਸੀ, ਸੇਵਾ Singh ਸੇਖਵਾਂ ਵੀ ਉੱਥੇ ਸਨ। ਇਹਨਾਂ ਆਗੂਆਂ ਦੇ ਨਾਲ ਵੀ ਬੈਠਕ ਕੀਤੀ ਹੈ ਔਰ ਟਕਸਾਲੀ ਅਕਾਲੀ ਤਿਆਰ ਨੇ। ਉਹ ਕਹਿੰਦੇ ਅਸੀਂ ਵੀ Punjab ਡੈਮੋਕ੍ਰੈਟਿਕ ਅਲਾਇੰਸ ਦੀ ਬੈਠਕ ਦੇ ਵਿੱਚ ਸ਼ਾਮਲ ਹੋਵਾਂਗੇ ਤਾਂ ਕਿ ਜਿਹੜਾ ਸੀਟਾਂ ਦਾ ਵੰਡ ਵੰਡਈਆ Punjab ਦੇ ਵਿੱਚ ਉਹ ਤੈਅ ਹੋ ਸਕੇ। ਸੇਵਾ Singh ਸੇਖਵਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਵੀ Sukhpal Khaira ਵਾਲੇ ਇਸ ਸਾਂਝੇ ਗਠਬੰਧਨ ਦੇ ਵਿੱਚ ਸ਼ਾਮਲ ਹੋਵੇ। ਸੋ ਹੁਣ ਤੱਕ ਲੋਕ ਇਨਸਾਫ ਪਾਰਟੀ, ਡਾਕਟਰ ਧਰਮਵੀਰ ਗਾਂਧੀ, Sukhpal Khaira ਤੇ ਟਕਸਾਲੀ, ਇਹ ਚਾਰ ਧੜੇ ਤਾਂ ਸ਼ਾਮਲ ਹੋਣਗੇ। ਦਾਅਵਾ ਕੀਤਾ ਜਾ ਰਿਹਾ ਹੈ ਕਿ Punjab ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਵੀ ਆਉਣਗੇ ਔਰ ਬਸਪਾ ਵੀ ਇਸ ਗਠਬੰਧਨ ਦਾ ਹਿੱਸਾ ਬਣ ਸਕਦੀ ਹੈ। ਸੋ ਜੇ ਇਹ ਪੰਜ ਧੜੇ ਹੀ ਹੋ ਜਾਣ ਤੇ ਮੈਨੂੰ ਲੱਗਦਾ ਹੈ ਕਿ Punjab ਦੇ ਵਿੱਚ ਜਿਹੜਾ ਡੈਮੋਕ੍ਰੈਟਿਕ ਅਲਾਇੰਸ ਹੈ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰ ਸਕਦਾ ਹੈ ਔਰ ਵੱਡਾ ਮੁਕਾਬਲਾ ਜਿਹੜਾ Punjab ਦੀਆਂ ਚੋਣਾਂ ਦੇ ਵਿੱਚ ਇਹ ਡੈਮੋਕ੍ਰੈਟਿਕ ਅਲਾਇੰਸ ਦੇ ਸਕਦਾ ਹੈ। ਹੁਣ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਸੀਟਾਂ ਦੀ ਵੰਡ ਹੋਣੀ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਮੈਂ ਪਹਿਲਾਂ ਹੀ ਕਹਿ ਰਿਹਾ, Sukhpal Khaira ਉਹਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਸੀਟਾਂ ਵੰਡ ਕੇ ਲੜਾਂਗੇ। ਡਾਕਟਰ ਧਰਮਵੀਰ ਗਾਂਧੀ ਦੇ ਹਿੱਸੇ ਇੱਕ ਸੀਟ ਆ ਸਕਦੀ ਹੈ, ਲੋਕ ਇਨਸਾਫ ਪਾਰਟੀ ਦੇ ਹਿੱਸੇ ਦੋ ਸੀਟਾਂ ਆ ਸਕਦੀਆਂ। ਜਿਹੜੇ ਟਕਸਾਲੀ ਅਕਾਲੀ ਨੇ ਜਿਹੜੇ ਮਾਝੇ 'ਚ ਜ਼ਿਆਦਾ ਸਰਗਰਮ ਨੇ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਝੇ ਦੇ ਜਿਹੜੇ ਜਰਨੈਲ ਨੇ, ਰਣਜੀਤ Singh ਬ੍ਰਹਮਪੁਰਾ ਨੇ, ਸੇਵਾ Singh ਸੇਖਵਾਂ ਨੇ, ਇਹ ਵੀ ਉੱਥੇ ਲੋਕ ਸਭਾ ਦੀ ਚੋਣ ਲੜ ਸਕਦੇ ਨੇ। ਸੇਵਾ Singh ਸੇਖਵਾਂ ਵੀ ਲੜ ਸਕਦੇ ਨੇ। ਸੇਵਾ Singh ਸੇਖਵਾਂ ਗੁਰਦਾਸਪੁਰ ਤੋਂ ਚੋਣ ਲੜ ਸਕਦੇ ਨੇ। ਇਸੇ ਤਰ੍ਹਾਂ ਰਣਜੀਤ Singh ਬ੍ਰਹਮਪੁਰਾ, ਜੇ ਉਹ ਆਪ ਨਹੀਂ ਚੋਣ ਲੜਨਗੇ, ਉਹਨਾਂ ਦਾ ਪੁੱਤਰ ਇਸ ਵਾਰ ਲੋਕ ਸਭਾ ਦੀ ਚੋਣ ਲੜ ਸਕਦਾ ਹੈ। ਔਰ ਸੁੱਚਾ Singh ਛੋਟੇਪੁਰ ਦੀ ਜਿਹੜੀ ਆਪਣਾ Punjab ਪਾਰਟੀ ਹੈ, ਉਹਨਾਂ ਨੇ ਵੀ ਲੁਧਿਆਣੇ 'ਚ ਮੀਟਿੰਗ ਰੱਖੀ ਹੈ ਔਰ ਮੈਨੂੰ ਲੱਗਦਾ ਹੈ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਸੁੱਚਾ Singh ਛੋਟੇਪੁਰ ਵੀ ਸ਼ਾਮਲ ਹੋਣਗੇ। ਉਹ ਛੇਵਾਂ ਦਲ ਹੈ ਜਿਹੜਾ ਬਣ ਜਾਊਗਾ। ਸੋ ਸੁੱਚਾ Singh ਛੋਟੇਪੁਰ ਜਾਂ ਸੇਵਾ Singh ਸੇਖਵਾਂ ਆਪਸ 'ਚ ਸੀਟ ਵੰਡ ਸਕਦੇ ਨੇ ਜਾਂ ਸੁੱਚਾ Singh ਛੋਟੇਪੁਰ ਵੀ ਗੁਰਦਾਸਪੁਰ ਤੋਂ ਚੋਣ ਲੜ ਸਕਦੇ ਨੇ। ਪਿਛਲੀ ਵਾਰੀ ਲੋਕ ਸਭਾ ਦੀ ਚੋਣ ਸੁੱਚਾ Singh ਛੋਟੇਪੁਰ ਉਹਨਾਂ ਨੇ ਗੁਰਦਾਸਪੁਰ ਤੋਂ ਲੜੀ ਸੀ। ਸੋ ਜੇ ਸੁੱਚਾ Singh ਛੋਟਾਪੁਰ ਅਲਾਇੰਸ ਚ ਆ ਜਾਣ, ਟਕਸਾਲੀ ਆ ਜਾਣ, Sukhpal Khaira ਨੇ, ਧਰਮਵੀਰ ਗਾਂਧੀ ਨੇ, ਸਿਮਰਜੀਤ Bains ਨੇ, ਇਹ 6 ਪਾਰਟੀਆਂ ਅਗਰ ਇੱਕ ਇੱਕ ਦੋ ਦੋ ਸੀਟਾਂ ਤੇ ਵੀ ਆਪਸ 'ਚ ਲੜਨ ਤੇ Punjab ਦੀਆਂ 13 ਦੀਆਂ 13 ਸੀਟਾਂ ਨੇ ਜਿਹੜੀਆਂ ਪੂਰੀਆਂ ਹੋ ਜਾਣਗੀਆਂ। ਬਹੁਜਨ ਸਮਾਜ ਪਾਰਟੀ ਵੀ ਗਠਬੰਧਨ ਚ ਆ ਕੇ ਅਗਰ ਲੜਦੀ ਹੈ ਤੇ ਉਹ, ਕਿਉਂਕਿ ਇਸ ਮਹਾਗਠਬੰਧਨ ਦਾ ਤਿਕੋਣਾ ਮੁਕਾਬਲਾ ਹੋਣਾ। ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਸੇਵਾ Singh ਸੇਖਵਾਂ ਕਹਿੰਦੇ ਨੇ ਆਮ ਆਦਮੀ ਪਾਰਟੀ ਵੀ ਗਠਬੰਧਨ ਦਾ ਹਿੱਸਾ ਬਣ ਜੇ। ਜੇ ਕਿਤੇ ਅਜਿਹਾ ਹੋ ਗਿਆ ਕਿ Kejariwal ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਵੀ ਮਹਾਗਠਬੰਧਨ ਦਾ ਹਿੱਸਾ ਬਣ ਗਈ, ਫਿਰ ਤਿਕੋਣਾ ਮੁਕਾਬਲਾ 100% ਤੈਅ ਹੈ। ਜੇ ਆਮ ਆਦਮੀ ਪਾਰਟੀ ਨਹੀਂ ਵੀ ਬਣਦੀ ਤਾਂ ਵੀ 90 ਤੋਂ 95% ਤਿਕੋਣਾ ਮੁਕਾਬਲਾ ਹੋਏਗਾ। ਆਮ ਆਦਮੀ ਪਾਰਟੀ ਦੇ ਮਹਾਗਠਬੰਧਨ ਚ ਆਉਣ ਦੇ ਨਾਲ ਸੰਭਾਵਨਾਵਾਂ ਤੇ 4-5% ਫਰਕ ਪਊਗਾ ਮੈਨੂੰ ਲੱਗਦਾ ਹੈ। ਔਰ ਜੇ ਨਹੀਂ ਵੀ ਆਉਂਦੀ ਆਮ ਆਦਮੀ ਪਾਰਟੀ ਮਹਾਗਠਬੰਧਨ ਚ ਤਾਂ ਵੀ 90 ਤੋਂ 95% ਤਿਕੋਣਾ ਮੁਕਾਬਲਾ ਹੋਣਾ। ਦੇਖੋ, ਬਠਿੰਡੇ 'ਚ ਤਿਕੋਣਾ ਮੁਕਾਬਲਾ ਹੋਣਾ, ਮਾਸਟਰ ਬਲਦੇਵ Singh ਉਮੀਦਵਾਰ ਬਣ ਸਕਦੇ ਨੇ ਫਰੀਦਕੋਟ ਤੋਂ, ਲਗਭਗ ਸਾਫ਼ ਹੈ, ਉੱਥੇ ਤਿਕੋਣਾ ਮੁਕਾਬਲਾ ਹੋਣਾ। ਸੰਗਰੂਰ 'ਚ Bains ਭਰਾਵਾਂ 'ਚੋਂ ਇੱਕ ਲੜ ਸਕਦਾ, ਇੱਕ ਲੁਧਿਆਣੇ ਤੋਂ ਲੜ ਸਕਦਾ। Bains ਭਰਾ ਜੇ ਸੰਗਰੂਰ ਤੋਂ ਲੜਦੇ ਨੇ, ਉੱਥੇ ਵੀ ਤਿਕੋਣਾ ਮੁਕਾਬਲਾ ਹੋ ਸਕਦਾ। ਜੇ ਲੁਧਿਆਣੇ ਤੋਂ ਲੜਦੇ ਨੇ, ਚਲੋ ਲੁਧਿਆਣੇ 'ਚ ਮੈਂ Bains ਭਰਾਵਾਂ ਨੂੰ ਓਨਾ ਮਜ਼ਬੂਤ ਨਹੀਂ ਮੰਨਦਾ। ਡਾਕਟਰ ਗਾਂਧੀ ਨੇ ਜਿਹੜੇ, ਉਹ ਵੀ ਮੁਕਾਬਲੇ 'ਚ ਆ ਸਕਦੇ ਨੇ। ਉੱਥੇ ਤਾਂ ਕਾਂਗਰਸ ਨਾਲ ਹੀ ਮੁਕਾਬਲਾ ਹੋਣਾ, ਭਾਵੇਂ ਡਾਕਟਰ ਧਰਮਵੀਰ ਗਾਂਧੀ ਦਾ ਹੋ ਜੇ, ਭਾਵੇਂ ਕਿਸੇ ਹੋਰ ਦਾ ਹੋ ਜੇ। ਅਕਾਲੀ ਦਲ ਉੱਥੇ ਕਦੀ ਵੀ ਜ਼ਿਆਦਾ ਰੇਸ 'ਚ ਰਹਿੰਦਾ ਨਹੀਂ। ਪਿਛਲੀ ਵਾਰੀ ਜਨਰਲ ਜੇ ਜੇ Singh ਉੱਥੇ ਅਕਾਲੀ ਦਲ ਦੇ ਲੜੇ ਸੀ ਜਗਦੀਸ਼ ਜੀ, ਇਸ ਵਾਰ ਜਨਰਲ ਜੇ ਜੇ Singh ਡਾਕਟਰ ਧਰਮਵੀਰ ਗਾਂਧੀ ਦੇ ਨਾਲ ਸਾਨੂੰ ਨਜ਼ਰ ਆਏ ਨੇ। ਸੋ ਮੈਨੂੰ ਲੱਗਦਾ ਹੈ ਕਿ ਡਾਕਟਰ ਜੇ ਜੇ, ਜਿਹੜੇ ਸਾਬਕਾ ਫੌਜ ਮੁਖੀ ਨੇ ਸਾਡੇ ਜੇ ਜੇ Singh, ਉਹ ਵੀ Sukhpal Khaira ਦੇ ਡੈਮੋਕ੍ਰੈਟਿਕ ਅਲਾਇੰਸ ਦਾ ਹਿੱਸਾ ਬਣ ਸਕਦੇ ਨੇ। ਉਹ ਵੀ ਕਿਸੇ ਥਾਂ ਤੋਂ ਚੋਣ ਲੜਨ ਦੀ ਇੱਛਾ ਜਤਾ ਸਕਦੇ ਨੇ। ਹੁਣ ਇਹ ਵੇਖਣ ਵਾਲੀ ਗੱਲ ਰਹੂਗੀ ਕਿ ਕਿਹੜਾ ਉਮੀਦਵਾਰ ਹੈ ਜਿਹੜਾ ਕਿੱਥੋਂ ਲੜੂਗਾ। ਪਰ ਮਾਸਟਰ ਬਲਦੇਵ ਦੇ ਅਸਤੀਫੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਡਰ ਦੀ ਲਹਿਰ ਜ਼ਰੂਰ ਬਣੀ ਹੈ ਕਿ ਅਗਰ ਹੋਰ ਸਾਡੇ ਵਿਧਾਇਕ ਅਸਤੀਫਾ ਦੇ ਗਏ ਤਾਂ ਫਿਰ ਲੋਕ ਸਭਾ 'ਚ ਸਾਡੀ ਪੋਜੀਸ਼ਨ ਹੈ ਜਿਹੜੀ ਉਹ ਹੋਰ ਖਰਾਬ ਹੋਏਗੀ।
ਜੀ ਡੱਲਾ ਜੀ, ਆਮ ਆਦਮੀ ਪਾਰਟੀ ਜਿਸ ਹਿਸਾਬ ਨਾਲ Punjab ਦੇ ਵਿੱਚੋਂ ਖਿੰਡਦੀ ਜਾ ਰਹੀ ਹੈ, ਕਿਤੇ ਵਿਰੋਧੀ ਧਿਰ ਦਾ ਅਹੁਦਾ ਤਾਂ ਨਹੀਂ ਖੁੱਸ ਜੂਗਾ ਆਮ ਆਦਮੀ ਪਾਰਟੀ ਦਾ, ਤੇ ਅਕਾਲੀ ਦਲ ਕਿਤੇ ਇਸ ਅਹੁਦੇ ਤੇ ਤਾਂ ਨਹੀਂ ਆ ਜਾਏਗਾ ਜਾਂ Sukhbir Badal ਬਣ ਸਕਦੇ ਆ?
ਅੱਜ ਇਹਨਾਂ ਨੇ ਆਪਣੇ ਕੇਡਰ ਦੇ ਨਾਲ ਧੋਖਾ ਕੀਤਾ ਵਾ। ਜਿਹੜੇ ਸਵਰਾਜ ਦੀਆਂ ਨਾਅਰੇ ਲਾਏ, ਜੋ ਉਹਨਾਂ ਨੇ ਆਣ ਕੇ ਲੋਕਾਂ ਨੂੰ ਕਰਪਸ਼ਨ ਦੀਆਂ ਗੱਲਾਂ ਕੀਤੀਆਂ, ਜੋ ਉਹਨਾਂ ਨੇ ਕੀਤਾ, ਸਾਰੀਆਂ ਗੱਲਾਂ ਨੂੰ ਛਿੱਕੇ ਤੇ ਟੰਗਿਆ ਔਰ ਬਿਕਰਮ ਮਜੀਠੀਆ ਵਰਗੇ ਬੰਦੇ ਤੋਂ ਮਾਫੀ ਮੰਗੀ। ਇਹਦੇ ਨਾਲੋਂ ਮੀਕ ਤੇ ਕਾਵਰਡਲੀ ਸਰੈਂਡਰ ਨਹੀਂ ਹੋ ਸਕਦਾ ਸੀਗਾ। 20 ਤਰੀਕ ਨੂੰ ਰੈਲੀ ਕਰਨ ਆ ਰਹੇ ਨੇ। ਮੈਂ ਉਹਨਾਂ ਨੂੰ, Bhagwant Mann ਨੂੰ ਪੁੱਛਦਾ ਕਿ ਘੱਟੋ ਘੱਟ ਇੰਨਾ ਤਾਂ ਕਲੈਰੀਫਾਈ ਕਰ ਦੇ ਕਿ ਤੂੰ ਪ੍ਰਧਾਨ ਹੈਗਾ ਕਿ ਨਹੀਂ ਹੈਗਾ, ਤੇ ਜੇ ਨਹੀਂ ਹੈਗਾ ਤੇ ਕਿਉਂ ਨਹੀਂ ਹੈਗਾ, ਤੇ ਜੇ ਹੈਗਾ ਤਾਂ ਇਹਦਾ ਮਤਲਬ ਕਿ ਜਿਹੜੀ ਮਾਫੀ ਸੀ ਉਸ ਨੂੰ ਤੁਸੀਂ ਪ੍ਰਵਾਨਗੀ ਦੇ ਦਿੱਤੀ Kejariwal ਨੂੰ।
ਦੇਖੋ, ਇਹ ਬਹੁਤ ਵੱਡਾ ਸਵਾਲ ਹੈ, ਇਹ ਮੀਡੀਆ 'ਚ ਚਰਚਿਤ ਵੀ ਹੈ ਵੀ ਕਿਤੇ Sukhbir ਤਾਂ ਨਹੀਂ ਐਲਓਪੀ ਬਣ ਜਾਣਗੇ, ਲੀਡਰ ਆਫ ਓਪੋਜੀਸ਼ਨ। ਥੋੜਾ ਜਿਹਾ ਫੈਸਲਾ ਕਰਨ ਤੋਂ ਪਹਿਲਾਂ ਹਜੇ ਵਕਤ ਲੱਗੂਗਾ। ਪਹਿਲਾਂ ਤਾਂ ਮੈਂ ਇਹ ਦੱਸਦਾ, ਕਿ ਤਿੰਨ ਸੀਟਾਂ ਇਸ ਵਕਤ ਖਾਲੀ ਹੋ ਸਕਦੇ ਨੇ। ਐਚ.ਐਸ. ਫੂਲਕਾ ਸਾਹਿਬ ਦੀ ਸੀਟ ਹੈ ਜਿਹੜੀ, Punjab ਵਿਧਾਨ ਸਭਾ ਦੇ ਸਪੀਕਰ ਉਹਨੂੰ ਖਾਲੀ ਕਰ ਸਕਦੇ ਨੇ, Sukhpal Khaira ਦੀ ਸੀਟ ਨੂੰ ਖਾਲੀ ਕਰ ਸਕਦੇ ਨੇ, ਮਾਸਟਰ ਬਲਦੇਵ ਦੀ ਸੀਟ ਨੂੰ ਖਾਲੀ ਕਰ ਸਕਦੇ ਨੇ, ਕਿਉਂਕਿ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਵਿਰੋਧੀ ਧਿਰ ਦੇ ਹਰਪਾਲ ਚੀਮਾ, ਉਹਨਾਂ ਨੇ Punjab ਦੇ ਵਿਧਾਨ ਸਭਾ ਦੇ ਸਪੀਕਰ ਨੂੰ ਮੰਗ ਪੱਤਰ ਦਿੱਤਾ ਔਰ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਵਿਧਾਨ ਸਭਾ ਦੀ 10ਵੀਂ ਮੱਦ ਦੇ ਮੁਤਾਬਕ ਜਿਹੜਾ ਵੀ ਵਿਧਾਇਕ ਆਪਣੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤਿਆਗ ਦਿੰਦਾ ਹੈ, ਉਹਨੂੰ ਦਲ ਬਦਲ ਕਾਨੂੰਨ ਦੇ ਤਹਿਤ ਅਯੋਗ ਕਰਾਰ ਦਿੱਤਾ ਜਾ ਸਕਦਾ ਹੈ, ਭਾਵੇਂ ਉਹ ਵੱਖਰੀ ਪਾਰਟੀ 'ਚ ਜਾਵੇ ਜਾਂ ਆਪਣੀ ਪਾਰਟੀ ਬਣਾਵੇ। ਇਹ ਮੰਨਿਆ ਜਾਏਗਾ ਕਿ ਉਸਨੇ ਦਲ ਬਦਲ ਕਾਨੂੰਨ ਦਾ ਜਿਹੜਾ ਉਹ ਕੀਤਾ, ਉਹਦੇ ਉਹਦੇ ਦਾਇਰੇ 'ਚ ਆ ਗਿਆ। ਹੁਣ ਇੱਥੇ ਚੀਮੇ ਨੇ ਸ਼ਿਕਾਇਤ ਵੀ ਦਿੱਤੀ, ਹਰਪਾਲ ਚੀਮਾ ਆਮ ਆਦਮੀ ਪਾਰਟੀ ਨੇ ਸ਼ਿਕਾਇਤ ਵੀ ਦਿੱਤੀ। ਸੋ ਸ਼ਿਕਾਇਤ ਇੱਕ ਭੁਲੱਥ ਦੇ ਇੱਕ ਵੋਟਰ ਨੇ ਵੀ ਦਿੱਤੀ ਹੈ ਔਰ Punjab ਵਿਧਾਨ ਸਭਾ ਦੇ ਸਪੀਕਰ ਸਾਹਿਬ ਕਹਿੰਦੇ ਨੇ ਕਿ ਅਸੀਂ ਨਿਯਮਾਂ ਮੁਤਾਬਕ ਫੈਸਲਾ ਲਵਾਂਗੇ, ਵਿਚਾਰ ਕਰਾਂਗੇ। ਸੋ ਹੁਣ ਅਗਰ ਇਹਨਾਂ ਦੇ ਅਸਤੀਫੇ ਮਨਜ਼ੂਰ ਹੋ ਜਾਂਦੇ ਨੇ ਤੇ ਫਿਰ ਪਾਰਲੀਮੈਂਟ ਦੇ ਨਾਲ ਹੀ ਇਹਨਾਂ ਥਾਵਾਂ ਦੇ ਉੱਤੇ ਵੋਟਾਂ ਪੈਣਗੀਆਂ। ਪਰ ਮੈਨੂੰ ਲੱਗਦਾ ਹੈ ਕਿ ਵਿਧਾਨ ਸਭਾ ਦੇ ਸਪੀਕਰ ਸ਼ਾਇਦ ਕਾਹਲੀ 'ਚ ਫੈਸਲਾ ਨਾ ਲੈਣ। ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਕਿ ਜਿੰਨੀ ਦੇਰ ਇਸ ਫੈਸਲੇ ਨੂੰ ਲਟਕਾਇਆ ਜਾ ਸਕੇ, ਕਿਉਂਕਿ ਅਗਰ ਹੁਣੀ ਫੈਸਲਾ ਲੈ ਲਿਆ, 6 ਮਹੀਨਿਆਂ ਦੇ ਵਿੱਚ ਵਿੱਚ ਵੋਟਾਂ ਪੈਣੀਆਂ ਹੁੰਦੀਆਂ। ਜੇ ਹੁਣੀ ਇਹ ਸੀਟਾਂ ਵਿਹਲੀਆਂ ਕਰਤੀਆਂ ਤਾਂ ਹੋ ਸਕਦਾ ਹੈ ਕਿ ਇਲੈਕਸ਼ਨ ਕਮਿਸ਼ਨ ਇੱਥੇ ਵੀ ਨੋਟੀਫਿਕੇਸ਼ਨ ਕਰ ਦੇ, ਪਾਰਲੀਮੈਂਟ ਦੇ ਨਾਲ ਵੋਟਾਂ ਪੈ ਜਾਣ। ਪਰ ਕਾਂਗਰਸ ਚਾਹੇਗੀ ਕਿ ਪਾਰਲੀਮੈਂਟ ਤੋਂ ਬਾਅਦ ਵਿੱਚ ਇੱਥੇ ਵੋਟਾਂ ਪੈਣ, ਜੇ ਅਸੀਂ ਸੀਟਾਂ ਖਾਲੀ ਵੀ ਕਰੀਏ, ਤਾਂ ਕਿ ਜ਼ਿਮਨੀ ਚੋਣਾਂ ਅਸੀਂ ਆਸਾਨੀ ਨਾਲ ਜਿੱਤ ਲਈਏ। ਦੂਜੇ ਪਾਸੇ ਹਾਲੇ ਤਾਂ ਤਿੰਨ ਵਿਧਾਇਕਾਂ ਦੀ ਸੀਟ ਖਾਲੀ ਹੋਣੀ ਹੈ। ਜੇ ਹੋਰ ਵਿਧਾਇਕਾਂ ਨੇ ਮੁੱਢਲੀ ਮੈਂਬਰਸ਼ਿਪ ਤਿਆਗਤੀ, ਜਿਹੜੇ Khaira ਧੜੇ ਦੇ ਸਮਰਥਕ ਨੇ, Khaira ਧੜੇ ਦੇ ਕੁੱਲ 7 ਵਿਧਾਇਕ ਨੇ ਜਿਹੜੇ ਸਮਰਥਕ ਮੰਨੇ ਜਾਂਦੇ ਸਮੇਤ Khaira, ਹਜੇ ਦੋ ਨੇ ਮੁੱਢਲੀ ਮੈਂਬਰਸ਼ਿਪ ਤਿਆਗੀ ਹੈ। ਜੇ ਪੰਜਾਂ ਹੋਰ ਨੇ ਵੀ, ਜਗਦੀਸ਼ ਜੀ, ਮੁੱਢਲੀ ਮੈਂਬਰਸ਼ਿਪ ਤਿਆਗਤੀ ਤੇ ਆਮ ਆਦਮੀ ਪਾਰਟੀ ਦੀਆਂ 20 ਸੀਟਾਂ ਤੋਂ ਰਹਿ ਗਈਆਂ 13, ਤੇ ਫਿਰ ਤਾਂ ਜਿਹੜੇ ਐਲਓਪੀ ਨੇ ਉਸੇ ਵੇਲੇ ਹੀ Sukhbir Badal ਦਾਅਵੇਦਾਰ ਬਣਦੇ ਨੇ ਤੇ Sukhbir Badal ਐਲਓਪੀ ਬਣ ਜਾਣਗੇ। ਔਰ ਇਸ ਕਰਕੇ ਜੇ ਮੰਨ ਵੀ ਲਈਏ ਕਿ Sukhpal Khaira ਧੜੇ ਦੇ ਹੋਰ ਵਿਧਾਇਕ ਮੁੱਢਲੀ ਮੈਂਬਰਸ਼ਿਪ ਨਹੀਂ ਛੱਡਦੇ ਤੇ ਤਿੰਨੇ ਸੀਟਾਂ ਜਿਹੜੀਆਂ ਹੁਣ ਨੇ ਇਹ ਖਾਲੀ ਹੋਣਗੀਆਂ ਜਿਹੜੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਚੁੱਕੇ ਹੈ, ਤਾਂ Sukhbir Badal ਤੇ ਭਾਜਪਾ ਕੋਲੇ 16 ਸੀਟਾਂ ਬਣਦੀਆਂ ਨੇ ਔਰ ਜਿਹੜੀਆਂ 17 ਸੀਟਾਂ ਨੇ ਉਹ ਹਜੇ ਹੈਗੀਆਂ ਨੇ ਆਮ ਆਦਮੀ ਪਾਰਟੀ ਕੋਲੇ। ਸੋ ਇਹਨਾਂ ਨੂੰ ਕੋਈ ਖਤਰਾ ਨਹੀਂ। ਇੱਕੋ ਸੂਰਤ 'ਚ Sukhbir Badal ਐਲਓਪੀ ਬਣ ਸਕਦੇ ਹੈ, ਜੇ ਸਿਮਰਜੀਤ Bains ਜਾਂ ਤਾਂ Sukhbir Badal ਨੂੰ ਸਮਰਥਨ ਦੇ ਦੇ ਜਾਂ ਭਾਜਪਾ ਨੂੰ ਸਮਰਥਨ ਦੇ ਦੇ। ਸਿਮਰਜੀਤ Bains Sukhbir Badal ਨੂੰ ਤਾਂ ਸਮਰਥਨ ਦੇ ਨਹੀਂ ਸਕਦਾ, ਪਰ ਹਾਂ, ਸਿਮਰਜੀਤ Bains ਜੇ ਸੰਭਾਵਨਾਵਾਂ ਤੇ ਗੱਲ ਕਰੀਏ ਜਾਂ ਰਾਜਨੀਤੀ 'ਚ ਕੁਝ ਵੀ ਘਟ ਸਕਦਾ, ਜੇ ਉਸ ਗੱਲ ਤੇ ਗੱਲ ਕਰੀਏ ਤੇ ਸਿਮਰਜੀਤ Bains, ਅਗਰ ਕੋਈ ਵੱਡੀ ਸਥਿਤੀ ਵਿਧਾਨ ਸਭਾ 'ਚ ਬਣਦੀ ਹੈ, ਇਹ ਹੋ ਸਕਦਾ ਹੈ ਕਿ ਸਿਮਰਜੀਤ Bains ਭਾਜਪਾ ਨੂੰ ਦੋ ਸੀਟਾਂ ਦਾ ਸਮਰਥਨ ਦੇ ਦੇ। ਉਹ ਇਸ ਕਰਕੇ ਮੈਂ ਅੰਦਾਜ਼ਾ ਲਾ ਰਿਹਾ ਕਿਉਂਕਿ ਸਿਮਰਜੀਤ Bains ਨੇ ਜਦੋਂ ਰਾਸ਼ਟਰਪਤੀ ਦੀ ਵੋਟ ਪੈਣੀ ਸੀ, ਉਦੋਂ ਵੀ ਇਹਨਾਂ ਨੇ ਭਰਾਵਾਂ ਨੇ ਦੋਨੇ ਵੋਟਾਂ ਭਾਜਪਾ ਨੂੰ ਪਾਈਆਂ ਸੀ। ਸੋ ਇਸ ਕਰਕੇ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਭਾਜਪਾ ਦੇ ਨਾਲ ਕਿਸੇ ਤਰ੍ਹਾਂ ਦੀ ਸਿਆਸੀ ਜਾਣ ਪਹਿਚਾਣ ਨਹੀਂ ਹੈ, ਇਹਨਾਂ ਦੀ ਜਾਣ ਪਹਿਚਾਣ ਹੈ। ਇਸ ਕਰਕੇ ਜੇ ਲੋੜ ਪਵੇ ਅਜਿਹੀਆਂ ਸਥਿਤੀਆਂ 'ਚ ਤੇ ਇਹ ਦੋ ਸੀਟਾਂ ਭਾਜਪਾ ਨੂੰ ਦੇ ਸਕਦੇ ਨੇ। ਪਰ ਹਜੇ ਭਾਜਪਾ ਤੇ ਅਕਾਲੀ ਦਲ ਕੋਲੇ ਨੇ 16, 14 ਅਕਾਲੀ ਦਲ ਕੋਲੇ ਔਰ 2 ਭਾਜਪਾ ਕੋਲੇ। ਪਰ ਅਗਰ ਦੋ ਆਪਣੀਆਂ ਵੋਟਾਂ ਇਹ ਦਾਅਵਾ ਦੇ ਦੇਣ ਜਾਂ ਵਿਧਾਨ ਸਭਾ ਦੇ ਸਪੀਕਰ ਨੂੰ ਲਿਖ ਕੇ ਦੇ ਦੇਣ ਕਿ ਅਸੀਂ ਆਪਣਾ ਸਮਰਥਨ ਹੈ ਜਿਹੜਾ ਉਹ ਭਾਜਪਾ ਨੂੰ ਦਿੰਦੇ ਆ, ਤੇ ਭਾਜਪਾ ਦੀਆਂ 4 ਹੋ ਜਾਣਗੀਆਂ, 14 ਅਕਾਲੀ ਦਲ ਦੀਆਂ। ਉਹਨਾਂ ਸੂਰਤਾਂ ਦੇ ਵਿੱਚ ਤਾਂ Sukhbir Badal ਦਾ ਦਾਅਵਾ ਬਣ ਸਕਦਾ, ਪਰ ਮੈਨੂੰ ਲੱਗਦਾ ਨਹੀਂ ਕਿ Sukhpal ਖਹਿਰੇ ਨਾਲ ਆੜੀ ਪਾ ਕੇ ਸਿਮਰਜੀਤ Bains ਭਾਜਪਾ ਨੂੰ ਸਮਰਥਨ ਦੇਣਗੇ, ਕਿਉਂਕਿ Sukhpal Khaira ਨਹੀਂ ਚਾਹੁੰਦੇ ਕਿ Sukhbir Badal ਐਲਓਪੀ ਬਣੇ। ਇਸੇ ਕਰਕੇ Sukhpal Khaira ਸ਼ਾਇਦ ਆਪਣੀ ਵਿਧਾਨ ਸਭਾ ਤੋਂ ਉਹਨਾਂ ਨੇ ਆਪ ਅਸਤੀਫਾ ਨਹੀਂ ਦਿੱਤਾ ਔਰ Sukhpal Khaira ਨੇ ਕਿਹਾ ਵੀ ਹੈ ਕਿ ਮੈਂ ਇਸ ਕਰਕੇ ਅਸਤੀਫਾ ਨਹੀਂ ਦਿੱਤਾ ਕਿ ਮੈਂ ਨਹੀਂ ਚਾਹੁੰਦਾ ਕਿ Sukhbir Badal ਐਲਓਪੀ ਬਣੇ। ਇੱਕ ਵਾਰੀ Sukhpal Khaira ਦੀ ਆਪਾਂ ਗੱਲ ਵੀ ਪੂਰੀ ਸੁਣ ਲਈਏ।
ਦੇਖੋ, ਮੈਂ ਸਮਝਦਾ ਵੀ Sukhpal Singh Khaira ਪਾਰਟੀ ਨੂੰ ਤੋੜਨ ਦੀ ਲਗਾਤਾਰ ਲੱਗੇ ਹੋਏ ਨੇ ਕਿ ਉਹ ਪਾਰਟੀ ਤੋੜ ਰਹੇ ਨੇਗੇ। ਇਹ ਜਿਹੜਾ ਜਿਹੜਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਅਮਿਤ ਸ਼ਾਹ ਤੋਂ ਮਿਲਿਆ ਔਰ ਪੈਸਾ Sukhbir Singh Badal ਤੋਂ ਮਿਲਿਆ, ਉਸ ਗੱਲ ਨੂੰ ਲੈ ਕੇ ਉਹ ਅੱਜ ਆਮ ਆਦਮੀ ਪਾਰਟੀ ਨੂੰ ਤੋੜ ਰਹੇ ਨੇ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਪਣੀ ਟਿਕਟ ਤੇ ਜਿਤਾਇਆ ਸੀ ਔਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਮਐਲਏ ਬਣਾਇਆ ਗਿਆ, ਚਾਹੇ ਹੋਰ ਵੀ ਕੋਈ ਐਮਐਲਏ ਸਾਹਿਬਾਨ ਹੋਣ। ਪਰ ਮੈਂ ਸਮਝਦਾ ਵੀ ਸਾਡੀ ਜਿਹੜੀ ਕੋਰ ਕਮੇਟੀ ਅੱਜ ਹੀ ਜਿਹੜਾ ਹੈਗਾ ਕੋਈ ਨਾ ਕੋਈ ਫੈਸਲਾ ਜ਼ਰੂਰ ਲੈ ਰਹੀ ਹੈ ਇਹਨਾਂ ਤੇ।
ਨਹੀਂ, ਕਾਫੀ ਦਿਨ ਹੋ ਗਏ, Khaira ਸਾਹਿਬ ਤੇ ਵੀ ਕੋਈ ਫੈਸਲਾ ਨਹੀਂ
ਨਹੀਂ, ਅੱਜ ਅੱਜ ਹੀ ਤੁਹਾਨੂੰ ਸ਼ਾਮ ਤੱਕ ਇਸ ਫੈਸਲਾ ਮਿਲ ਜੂਗਾ। ਅੱਜ ਹੀ ਫੈਸਲਾ ਲੈਣ ਲੱਗੇ ਆ। ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਣ ਵਾਲੀ ਹੈ, ਬਸ ਸ਼ੁਰੂ ਹੋਣ ਵਾਲੀ ਹੈ ਤੇ ਇਸ ਤੋਂ ਬਾਅਦ ਜਿਹੜਾ ਜਿਹੜਾ ਅਸੀਂ ਜਲਦੀ ਫੈਸਲਾ ਤੁਹਾਨੂੰ ਦੱਸਾਂਗੇ।
ਡੱਲਾ ਸਾਹਿਬ, 20 ਤਰੀਕ ਨੂੰ Kejariwal ਦੀ ਰੈਲੀ ਹੋਣ ਜਾ ਰਹੀ ਹੈ। ਲੋਕ ਸਭਾ ਇਲੈਕਸ਼ਨ ਦੇ ਸੰਦਰਭ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਮੈਂ ਤੁਹਾਡੇ ਸਵਾਲ ਦੇ ਜਵਾਬ ਦੇ ਨਾਲ ਨਾਲ ਇੱਕ ਵਾਰੀ Sukhpal ਖਹਿਰੇ ਦੀ ਗੱਲ ਨੂੰ ਵੀ ਅੱਗੇ ਵਧਾ ਲਾਂ। ਹੁਣ ਕੁਲਬੀਰ Singh ਜੀਰਾ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ ਕਾਂਗਰਸ ਨੇ। ਜੇ ਕਾਂਗਰਸ ਕੁਲਬੀਰ ਜੀਰਾ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਕੱਢ ਹੀ ਦਿੰਦੀ ਤੇ ਆਜ਼ਾਦ ਵਿਧਾਇਕ ਰਹਿ ਜਾਣੇ ਸੀ ਕੁਲਬੀਰ Singh ਜੀਰਾ। ਉਸ ਸੂਰਤ ਦੇ ਵਿੱਚ ਕੁਲਬੀਰ Singh ਜੀਰਾ ਦੀ ਜਿਹੜੀ ਵੋਟ ਹੈ, ਉਹਦੀ ਵੀ ਅਹਿਮੀਅਤ ਬਣ ਜਾਣੀ ਸੀ ਔਰ ਉਸ ਸੂਰਤ 'ਚ ਅਗਰ ਉਹ Sukhbir ਤੇ ਅਕਾਲੀ ਭਾਜਪਾ ਨੂੰ ਸਮਰਥਨ ਕਰ ਦੇਣ ਤੇ ਉਹਨਾਂ ਦਾ ਵੀ ਅੰਕੜਾ 17 ਦਾ ਬਣ ਜਾਂਦਾ। ਇਸ ਕਰਕੇ Punjab ਦੀ ਵਿਧਾਨ ਸਭਾ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕੋਈ ਵੀ ਚੀਜ਼ ਬਣ ਸਕਦੀ ਹੈ, ਪਰ ਮੈਨੂੰ ਲੱਗਦਾ ਕਿ ਕਾਂਗਰਸ ਨੇ ਸਿਰਫ ਮੁਅੱਤਲ ਕੀਤਾ ਕੁਲਬੀਰ ਜੀਰਾ ਨੂੰ ਔਰ ਕੁਲਬੀਰ ਜੀਰਾ ਨੂੰ ਉਹਨਾਂ ਦੀ ਮੁਅੱਤਲੀ ਨੂੰ ਉਹ ਬਹਾਲ ਕਰਨਗੇ। ਕੁਲਬੀਰ ਜੀਰਾ ਕਹਿ ਵੀ ਚੁੱਕੇ ਨੇ ਕਿ ਉਹ Captain Amrinder ਨੂੰ ਮਿਲਣਗੇ ਤੇ ਰਾਹੁਲ ਗਾਂਧੀ ਨੂੰ ਮਿਲਣਗੇ।
ਕਿਉਂਕਿ ਰਾਹੁਲ ਤੇ Captain ਇਹ ਕਹਿੰਦੇ ਨੇ ਕਿ ਹਮੇਸ਼ਾ ਸੱਚ ਤੇ ਖੜੋ। ਸੋ ਕੁਲਬੀਰ ਜੀਰਾ ਸੁਨੀਲ ਜਾਖੜ ਸਾਹਿਬ ਤੋਂ ਨਾਰਾਜ਼ ਨੇ। ਉਹਨਾਂ ਦਾ ਕਹਿਣਾ ਕਿ ਮੈਨੂੰ ਬਿਨਾਂ ਸੁਣੇ ਮੇਰੇ ਨਾਲ ਰਾਜਨੀਤਿਕ ਧੱਕਾ ਜਿਹੜਾ ਸੁਨੀਲ ਜਾਖੜ ਸਾਹਿਬ ਨੇ ਕਰਤਾ। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਸੀਗਾ ਕਿ Arvind Kejariwal ਦੀ ਰੈਲੀ, ਜਿਹੜੀ Arvind Kejariwal ਦੀ ਰੈਲੀ ਹੈ, ਉਹਦੇ ਤੇ ਬਹੁਤ ਸਾਰੇ ਵਿਧਾਇਕਾਂ ਦੀ ਨਜ਼ਰ ਹੈ। ਆਮ ਆਦਮੀ ਪਾਰਟੀ ਦੇ ਉਹ ਵਿਧਾਇਕ ਜਿਹੜੇ ਅੱਜਕੱਲ ਆਮ ਆਦਮੀ ਪਾਰਟੀ ਦੇ ਨਾਲ ਨੇ, ਉਹਨਾਂ ਦੀ ਨਜ਼ਰ ਵੀ Arvind Kejariwal ਦੀ ਰੈਲੀ ਤੇ ਹੈ। ਹੁਣ ਅਗਨੀ ਪ੍ਰੀਖਿਆ Arvind Kejariwal ਦੀ ਰੈਲੀ। ਜੇ ਤਾਂ Arvind Kejariwal ਇਸ ਰੈਲੀ ਦੇ ਵਿੱਚ ਚੰਗਾ ਚੋਖਾ ਇਕੱਠ ਕਰ ਗਏ, ਫਿਰ ਤਾਂ ਉਹ ਵਿਧਾਇਕ Arvind Kejariwal ਨਾਲ ਰੁਕਣਗੇ। ਮੈਨੂੰ ਲੱਗਦਾ ਹੈ ਕਿਤੇ ਇਹ ਨਾ ਹੋਵੇ ਕਿ Arvind Kejariwal ਦੀ ਰੈਲੀ 'ਚ ਭੀੜ ਨਾ ਆਵੇ। ਹਾਲਾਂਕਿ ਉਹਨਾਂ ਨੇ ਰੱਖੀ ਰੈਲੀ ਬਰਨਾਲੇ 'ਚ ਹੈ ਔਰ ਬਰਨਾਲੇ 'ਚ ਆਮ ਆਦਮੀ ਪਾਰਟੀ ਦਾ ਵਿਧਾਇਕ ਵੀ ਹੈ ਔਰ ਬਰਨਾਲੇ 'ਚ ਆਮ ਤੌਰ ਤੇ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਨੂੰ ਕਾਫੀ ਸਮਰਥਨ ਦੇ ਰਹੇ ਸੀ, ਪਰ ਉਦੋਂ ਉਹਨਾਂ ਦੀ ਕਾਂਗਰਸ ਨਾਲ ਨਾਰਾਜ਼ਗੀ ਸੀ, ਅਕਾਲੀ ਦਲ ਨਾਲ ਨਾਰਾਜ਼ਗੀ ਸੀ ਔਰ ਕੀਤੂ ਸਾਹਿਬ ਜਿਹੜੇ ਕਿ ਬਹੁਤ ਸਰਗਰਮ ਸੀ ਅਕਾਲੀ ਦਲ ਦੇ ਆਗੂ, ਉਹਨਾਂ ਦੀ ਮੌਤ ਤੋਂ ਬਾਅਦ ਅਕਾਲੀ ਦਲ ਥੋੜ੍ਹਾ ਜਿਹਾ ਕਮਜ਼ੋਰ ਪਿਆ। ਹਾਲਾਂਕਿ ਉਹਨਾਂ ਦੇ ਪੁੱਤਰ ਵੀ ਮਿਹਨਤ ਕਰ ਰਹੇ ਨੇ, ਪਰ ਹੁਣ ਸਥਿਤੀਆਂ ਇਹ ਨੇ, ਜੇ Kejariwal ਇਕੱਠ ਨਾ ਕਰ ਸਕੇ ਆਪਣੀ ਬਰਨਾਲੇ ਦੀ ਰੈਲੀ 'ਚ, ਤੇ ਫਿਰ ਇਹ ਮੰਨਿਆ ਜਾਊਗਾ ਕਿ Kejariwal ਦਾ ਹੁਣ ਪਹਿਲਾਂ ਵਰਗਾ ਪ੍ਰਭਾਵ Punjab 'ਚ ਨਹੀਂ ਰਿਹਾ ਔਰ Kejariwal ਦੇ ਆਉਣ ਦੇ ਨਾਲ ਉਹਨਾਂ ਦੀ ਬਿਕਰਮ ਮਜੀਠੀਏ ਤੋਂ ਮੰਗੀ ਗਈ ਮੁਆਫੀ ਦਾ ਮੁੱਦਾ ਵੀ ਗਰਮ ਹੋਏਗਾ, ਕਿਉਂਕਿ ਨਾ ਸਿਰਫ ਵਿਰੋਧੀ ਲੀਡਰ ਪੁੱਛਣਗੇ Kejariwal ਤੋਂ ਕਿ ਤੁਸੀਂ ਬਿਕਰਮ ਮਜੀਠੀਏ ਤੋਂ ਮਾਫੀ ਕਿਉਂ ਮੰਗੀ, ਬਲਕਿ ਹੁਣ ਆਮ ਲੋਕ ਤੇ ਵੱਖ-ਵੱਖ ਪੋਲੀਟੀਕਲ ਲੀਡਰ ਪੁੱਛਣਗੇ। ਜੇ ਤਾਂ ਇਹ ਗੱਲ ਮੁੱਦਾ ਨਾ ਬਣੀ ਤੇ Kejariwal ਨੂੰ ਰਸ਼ ਪੈ ਗਿਆ, ਫਿਰ ਤਾਂ ਮਾੜਾ ਮੋਟਾ ਆਮ ਆਦਮੀ ਪਾਰਟੀ ਦੇ ਬਾਕੀ ਵਿਧਾਇਕ ਵੀ ਮਿਹਨਤ ਕਰਨਗੇ ਪਾਰਲੀਮੈਂਟ ਦੀਆਂ ਚੋਣਾਂ ਲਈ। ਔਰ ਜੇ ਕਿਤੇ Kejariwal ਦੀ ਰੈਲੀ ਫੇਲ ਹੋ ਗਈ ਤੇ Kejariwal ਦੀ ਮਾਫੀ ਮੰਗਣ ਦਾ ਮੁੱਦਾ ਗਰਮਾ ਗਿਆ, ਤੇ ਫਿਰ ਇਹ ਵੀ ਹੋ ਸਕਦਾ ਹੈ ਕਿ ਜਿਹੜੇ Arvind Kejariwal ਨਾਲ ਮੌਜੂਦਾ ਵਿਧਾਇਕ ਨੇ, ਉਹਨਾਂ ਦੇ ਵਿੱਚੋਂ ਵੀ ਇੱਕ ਦੋ ਵਿਧਾਇਕ ਤਿੜਕ ਕੇ ਜਾਂ ਤਿੰਨ ਚਾਰ ਵਿਧਾਇਕ ਤਿੜਕ ਕੇ ਖਹਿਰੇ ਵੱਲ ਆ ਜਾਣ। ਉਸ ਸੂਰਤ 'ਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਫਿਰ ਅਗਰ 2/3 ਬਹੁਮਤ ਖਹਿਰੇ ਨਾਲ ਆ ਗਿਆ ਤੇ ਫਿਰ ਤਾਂ ਦਲ ਬਦਲ ਕਾਨੂੰਨ ਵੀ ਨਹੀਂ ਲੱਗਣਾ, ਫਿਰ ਤਾਂ ਸਾਰੇ ਦੇ ਸਾਰੇ ਜਿਹੜੇ ਵਿਧਾਇਕ ਨੇ ਇਹ ਨਵੀਂ ਪਾਰਟੀ ਦੇ ਰੂਪ ਦੇ ਵਿੱਚ ਵੀ ਕੰਮ ਕਰ ਸਕਣਗੇ। ਸੋ ਆਉਂਦੇ ਦਿਨਾਂ 'ਚ ਜਿਹੜੀ Punjab ਦੀ ਸਿਆਸਤ ਹੈ, ਉਹਨੇ ਕਈ ਮੋੜੇ ਕੱਟਣੇ ਨੇ ਜਗਦੀਸ਼ ਜੀ, ਮੇਰੀ ਨਜ਼ਰ ਦੇ ਮੁਤਾਬਕ, ਪਰ ਆਖਰੀ ਫੈਸਲਾ ਸਮੇਂ ਨੇ ਕਰਨਾ ਹੈ। ਹੁਣ ਵੇਖਦੇ ਹਾਂ ਕਿ ਕਿੰਨੇ ਕੁ ਸਮੇਂ ਦੇ ਵਿੱਚ ਕਿਹੋ ਜਿਹੀਆਂ ਰਾਜਨੀਤਿਕ ਘਟਨਾਵਾਂ ਜਿਹੜੀਆਂ Punjab 'ਚ ਆਉਂਦੇ ਦਿਨਾਂ ਦੇ ਵਿੱਚ ਹੋਣਗੀਆਂ।
ਸੋ ਇਹ ਸੀ ਅੱਜ ਦਾ ਸਾਡਾ ਖਾਸ ਪ੍ਰੋਗਰਾਮ ਖਬਰ ਪੜਤਾਲ। Punjab ਦੀਆਂ ਨਵੀਆਂ ਸਿਆਸੀ ਖਬਰਾਂ ਦੇ ਨਾਲ ਫਿਰ ਤੋਂ ਮੁਲਾਕਾਤ ਹੋਵੇਗੀ, ਉਦੋਂ ਤੱਕ ਲਈ ਬਹੁਤ ਬਹੁਤ ਧੰਨਵਾਦ।